ਵਿੱਚ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਗਏ ਨੇ ਕਿ ਉਹਨਾਂ ਨੂੰ ਪੁਲਿਸ ਦਾ ਕੋਈ ਵੀ ਖੌਫ ਨਹੀਂ ਰਿਹਾ। ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ਕਿ Jaito ਨਿਊ ਮਾਰਕੀਟ ਦੇ ਵਿੱਚ ਖਿਡੌਣਿਆਂ ਦੀ ਦੁਕਾਨ ਤੋਂ ਬੀਤੀ ਰਾਤ 8 ਵਜੇ ਦੇ ਕਰੀਬ ਇੱਕ ਮੋਟਰਸਾਈਕਲ ਤੇ ਦੋ ਸ਼ਖਸ ਆਉਂਦੇ ਹੋਏ ਬੇਖੌਫ ਖਿਡੌਣਿਆਂ ਦੀ ਦੁਕਾਨ ਤੋਂ ਬੱਚਿਆਂ ਦੀ ਚਲਾਉਣ ਵਾਲੀ ਲਾਲ ਰੰਗ ਦੀ ਪੈਡਲ ਕਾਰ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ, ਜਿਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਸ ਗੱਲ ਨੂੰ ਲੈ ਕੇ Jaito ਨਿਊ ਮਾਰਕੀਟ ਦੇ ਲੋਕਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ India News Punjab. Jaito 'ਚ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹਨ ਕਿ ਉਹਨਾਂ ਨੂੰ ਕੋਈ ਪੁਲਿਸ ਦਾ ਵੀ ਖੌਫ ਨਹੀਂ ਹੈ। ਬੀਤੀ ਰਾਤ ਚੋਰਾਂ ਵੱਲੋਂ ਇੱਕ ਜਿਹੜਾ ਹੈਗਾ ਟੁਆਏ ਸ਼ਾਪ ਨੂੰ ਨਿਸ਼ਾਨਾ ਬਣਾਇਆ ਗਿਆ ਹੈਗਾ। ਰਾਤ ਨੂੰ 8 ਵਜੇ ਦੇ ਕਰੀਬ ਜਿਹੜਾ ਹੈਗਾ ਇੱਕ ਬਾਈਕ ਤੇ ਦੋ ਨੌਜਵਾਨ ਆਉਂਦੇ ਹੈਗੇ, ਜਿਹੜੀ ਅੱਗੇ ਟੁਆਏ ਕਾਰ, ਬੱਚਿਆਂ ਦੇ ਖੇਡਣ ਵਾਲੀ ਕਾਰ ਜਿਹੜੀ ਹੈਗੀ ਆ, ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਇਸ ਟਾਈਮ ਸਾਡੇ ਨਾਲ ਦੁਕਾਨਦਾਰ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ। ਸਰ, ਰਾਤ ਜਿਹੜੀ ਹੈਗੀ ਹੈ, ਕੀ ਘਟਨਾ ਵਾਪਰੀ ਹੈ?
ਇਹ ਤਕਰੀਬਨ 8 ਵਜੇ ਦਾ ਸਮਾਂ ਸੀ ਜੀ।
ਜੀ।
ਮੈਂ ਦੁਕਾਨ ਦੇ ਅੰਦਰ ਕਸਟਮਰ ਅਟੈਂਡ ਕਰੀ ਜਾਂਦਾ ਸੀਗਾ। ਦੋ ਮੋਟਰਸਾਈਕਲ ਤੇ ਬੰਦੇ ਆਏ ਔਰ ਕਾਰ ਉਠਾ ਕੇ ਰਫੂ ਚੱਕਰ ਹੋ ਗਏ ਉਹ।
ਬਿਲਕੁਲ ਜੀ। ਕੋਈ ਪਤਾ ਲੱਗਿਆ ਤੁਹਾਨੂੰ ਕੌਣ ਸੀ ਜਾਂ ਕੀ ਗੱਲਬਾਤ ਹੈ?
ਨਹੀਂ, ਉਹਨਾਂ ਦੀ ਕੋਈ ਪਹਿਚਾਣ ਨਹੀਂ ਆ ਰਹੀ ਜੀ।
ਕੋਈ ਸੀਸੀਟੀਵੀ ਕੈਮਰੇ ਚ ਆਈ ਹੈ ਜੀ?
ਹਾਂ, ਕੈਮਰੇ 'ਚ ਆਏ ਆ ਜੀ।
ਹੁਣ ਕੀ ਮੰਗ ਕਰਦੇ ਹੋ ਪੁਲਿਸ ਤੋਂ, ਕੀ ਹੋਣਾ ਚਾਹੀਦਾ ਹੈ?
ਪੁਲਿਸ ਇਹਨਾਂ ਤੇ ਕਾਰਵਾਈ ਕਰੇ, ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਨੂੰ ਪਕੜੇ ਇਹਨਾਂ ਨੂੰ।
ਬਿਲਕੁਲ ਜੀ, ਇਹਨਾਂ ਦਾ ਇਹੀ ਕਹਿਣਾ ਸੀ ਕਿ ਪੁਲਿਸ ਵੱਲੋਂ ਜਿਹੜੇ ਹੈਗੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਇਸ ਟਾਈਮ ਸਾਡੇ ਨਾਲ ਬਦਵਾ ਜੀ ਮੌਜੂਦ ਨੇ ਕਿ ਆਪਾਂ ਗੱਲਬਾਤ ਵੀ ਕਰਦੇ ਹੈਗੇ। ਤੁਸੀਂ ਦੇਖੋ ਵੀ ਮਾਰਕੀਟ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ। ਬਦਵਾ ਜੀ, ਕੀ ਕਹਿਣਾ ਚਾਹੋਗੇ?
ਬਹੁਤ ਗਲਤ ਹੋਇਆ ਜੀ, ਰਾਤ ਕਾਰ ਲੈ ਕੇ ਚੱਕ ਕੇ ਇਹਨਾਂ ਦੀ ਜੀ।
ਜੀ।
ਪੈਟਰੋਲੀਅਮ ਵਧਾਈ ਜਾਵੇ ਇੱਥੇ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਵੀ ਇੱਥੇ ਰੋਜ਼ ਚਾਰ ਪੰਜ ਗੇੜੇ ਲਾਣ, ਕੁਛ ਨੱਥ ਪਾਈ ਜਾਵੇ।
ਬਿਲਕੁਲ ਜੀ।
ਕਿਹੜੇ ਗੰਦੇ ਅਕਸ਼ਰ ਹੈਗੇ ਆ, ਇਹਨਾਂ ਨੂੰ ਕੁਛ ਨੱਥ ਪਾਈ ਜਾਵੇ ਤੇ ਇਹਨਾਂ ਨੂੰ।
ਤੁਸੀਂ ਦੇਖੋ ਵੀ ਰਾਤ 8 ਵਜੇ ਦਾ ਟਾਈਮ ਹੈਗਾ, ਸਾਰੇ ਲੋਕ ਤੁਰੇ ਫਿਰਦੇ ਹੈਗੇ ਤੇ ਕੀ ਸਹਿਮ ਦਾ ਮਾਹੌਲ ਨਹੀਂ ਹੈ?
ਹਾਂਜੀ ਹਾਂਜੀ, ਬਿਲਕੁਲ ਹੈਗਾ ਜੀ। ਸਾਰੀ ਗਲੀ 'ਚ ਹੀ ਕਹਿੰਦੇ ਕੱਲ ਨੂੰ ਤਾਂ ਹੋਰ ਕਿਸੇ ਦੇ ਵੀ ਜਾ ਸਕਦੇ ਆ, ਕੁਛ ਕਰ ਵੀ ਸਕਦੇ ਆ।
ਜੀ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਕੀ ਹੋਣਾ?
ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਆ ਵੀ ਉਹਨਾਂ ਨੂੰ ਨੱਥ ਪਾਈ ਜਾਵੇ, ਉਹਨਾਂ ਨੂੰ ਫੜਿਆ ਜਾਵੇ। ਉਹ ਫੜੀ ਸਕਦੇ ਆ, ਅਗਰ ਜੇ ਪ੍ਰਸ਼ਾਸਨ ਚਾਹਵੇ ਤਾਂ ਉਹ ਫੜੇ ਜਾਣਗੇ, ਕਿਉਂਕਿ ਸੀਸੀਟੀਵੀ ਦੇ ਕੈਮਰੇ ਦੇ ਵਿੱਚ ਹੈਗੇ ਆ, ਉਹ ਫੋਟੋਆਂ ਅਸੀਂ ਦੇ ਦਿੰਨੇ ਆ ਤੇ ਉਹਨਾਂ ਨੂੰ ਫੜਿਆ ਜਾਵੇ।
ਜੀ। ਜੀ, ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਇਹੀ ਕਹਿਣਾ ਸੀ ਵੀ ਜਿਹੜੇ ਹੈਗੇ ਆ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੇ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਪੁਲਿਸ ਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ ਤਾਂ ਜੋ ਅੱਗੇ ਤੋਂ ਹੋਰ ਅਜਿਹੀ ਘਟਨਾ ਨਾ ਵਾਪਰੇ। ਕੈਮਰਾ ਕੁਲਦੀਪ ਦੇ ਨਾਲ ਵਿਪਨ।